ਹਾਂਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ ਜੀ। ਇੱਕ ਨਾ ਆਪਣੇ ਗਰੁੱਪ ਦੇ ਵਿੱਚ ਬਾਈ ਜਿਹੜਾ ਨਿਊ ਦੇਵ ਵਾਲੇ ਦਾ ਹੈਗਾ ਸੀ ਰੌਲਾ ਹਨਾ, ਮਸ਼ੀਨ ਦਾ ਬੜੀ ਪ੍ਰੋਬਲਮ ਜੀ ਹੈਗੀ ਸੀ ਤੇ ਉਹਦੀਆਂ ਕਮੀਆਂ ਕੱਢਣ ਲਈ ਬਾਈ ਭਾਗ ਸਿੰਘ ਪਟਿਆਲੇ ਤੋਂ ਆਏ ਹੋਏ ਆ ਤੇ ਇੱਕ ਹਾਂਜੀ, ਤੇ ਇੱਕ ਨਾ ਕਲੱਚ ਪਲੇਟ ਦਾ ਹੀ ਤੇ ਬਾਈ ਆਂਦਾ ਵੀ ਮੈਂ ਕਲੱਚ ਪਲੇਟ ਟਰੱਕ ਵਾਲੀ ਚਲਾਉਣਾ ਤੇ ਬੜੇ ਬੰਦੇ ਆਂਦੇ ਵੀ ਨਹੀਂ ਵੀ ਚੱਲ ਸਕਦੀ pressure plate.
ਭਾਗ ਤੋਂ ਜੀ, ਭਾਗ ਤੋਂ ਬਾਈ ਜੱਸੋ। ਪ੍ਰੈਸ਼ਰ ਪਲੇਟ ਜੀ, pressure Plate, clutch plate ਇਹਦੀ ਹੋ ਰਹੀ ਆ।
ਹਾਂ, ਪ੍ਰੈਸ਼ਰ ਪਲੇਟ ਆ ਵੇਖਿਆ ਜੋ।
ਇਹ ਪਾਈ ਆ ਜੀ ਆਪਾਂ ਇਹ ਨਾਲ ਲੈ ਕੇ ਆਏ ਆ ਪ੍ਰੈਸ਼ਰ ਪਲੇਟ ਜੀ। ਜੇ ਸਤਾਰਾਂ ਦੀਆਂ ਬਾਸਲਾਂ ਤੇਰਾਂ ਦੀਆਂ ਕੱਢ ਕੇ ਸਤਾਰਾਂ ਦੀਆਂ ਬਾਸਲਾਂ ਆਉਂਦੀਆਂ ਨੇ, ਉਹ ਦਿੱਤੀਆਂ ਨੇ। ਹੁਣ ਇਹ ਬਾਈ ਸਵਾਲ ਕਰਦਾ ਵੀ ਇਹ ਚੈੱਕ ਕਿਵੇਂ ਕਰਨੀ ਹੈ, ਪਤਾ ਕਿਵੇਂ ਲੱਗੂਗਾ ਇਹਦੇ ਵਿੱਚ? ਜਿਵੇਂ ਹੁਣ ਆਹ ਕਲੱਚ ਪਲੇਟ ਇਹਨਾਂ ਦੀ ਪੁਰਾਣੀ ਘਸੀ ਹੋਈ ਕਲੱਚ ਪਲੇਟ ਪਾਈ ਆ, ਆਹ ਬਾਸਲ ਪੈਂਦੀ ਹੈ ਜੀ ਇਹਦੇ ਵਿੱਚ।
ਹਾਂਜੀ ਬਾਈ। ਹਾਂਜੀ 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 ਹਾਂਜੀ
ਠੀਕ ਹੈ ਜੀ, ਆਹ ਬਾਸਲ ਇਹਦੇ ਵਿੱਚ ਘੁੰਮਦੀ ਆ ਇੱਥੋਂ। ਇਹ ਫਿੰਗਰਾਂ ਡਾਊਨ ਨੇ ਇੰਨੀਆਂ। ਇਹ ਜੇ ਕਲੱਚ ਪਲੇਟ ਹੋਰ ਘਸੂਗੀ ਤਾਂ ਬਾਸਲ ਇਹਦੇ ਵਿੱਚ ਇੱਥੇ ਨਹੀਂ ਪੈਣੀ।
ਹਾਂਜੀ ਠੀਕ ਹੈ ਜੀ, ਠੀਕ।
ਠੀਕ ਹੈ ਜੀ, ਜਦੋਂ ਇਹਦੇ ਵਿੱਚ ਕਲੱਚ ਪਲੇਟ ਪਾਵਾਂਗੇ ਨਵੀਂ ਤੇ ਉਹਦੇ 'ਚ ਇਹ ਤੋਂ ਮੋਟੀ ਬਾਸਲ ਪਊਗੀ ਇੱਥੇ, ਆਹ ਪਊਗੀ ਇਹਦੇ 'ਚ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਹਾਂਜੀ, ਜਿਹਦਾ ਨਵੀਂ ਪਾਵਾਂਗੇ ਉਹਦਾ ਜੀ।
ਠੀਕ ਹੈ, ਇਹ ਹੋਰ ਥੱਲੇ ਡਾਊਨ ਚੱਲ ਜਾਂਦੀਆਂ ਨੇ। ਜਿਵੇਂ ਹੁਣ ਆਹ ਪ੍ਰੈਸ਼ਰ ਪਲੇਟ ਆਪਣੀ, ਇਹਦੇ ਵਿੱਚ ਆਪਾਂ ਪਾਉਨੇ ਆ ਕਲੱਚ ਪਲੇਟ ਇਹਦੇ 'ਚ, ਤਾਂ ਇਹਦੀਆਂ ਨਵੀਂ ਕਲੱਚ ਪਲੇਟ ਪਾਉਣ ਨਾਲ ਫਿੰਗਰਾਂ ਦੀ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ।
ਹਾਂਜੀ। ਹੂੰ ਹੂੰ
ਠੀਕ ਹੈ, ਤੇ ਫਿਰ ਹੁਣ ਇਹਦੇ ਵਿੱਚ ਉਹੀ ਸਿਸਟਮ ਹੈ, ਆਪਦੇ ਆਪ ਐਡਜਸਟਮੈਂਟ ਹੁੰਦੀ ਹੈ ਜੀ ਇਹਦੀ, ਆਪਾਂ ਨੂੰ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਸਤਾਰਾਂ ਤੇਰਾਂ ਦੀਆਂ ਬਾਸਲਾਂ ਕੱਢ ਕੇ ਇਹਦੇ ਥੱਲੇ ਆਪਾਂ ਨੇ ਸਤਾਰਾਂ ਦੀਆਂ ਦਿੱਤੀਆਂ ਨੇ ਜੀ। ਇਹਦੀ ਕੋਈ ਐਡਜਸਟਮੈਂਟ ਨਹੀਂ, ਕੋਈ ਮਿਲਣ ਦੀ ਲੋੜ ਨਹੀਂ। ਬਸ ਆਪਾਂ ਇੱਕ ਆਹ ਦੇਖ ਲਿਆ ਵੀ ਬਰਾਬਰ ਹੈ।
ਇੱਕ
ਕਈ ਵਾਰ ਕਿਸੇ ਚੀਜ਼ 'ਚ ਫਾਲਟ ਹੁੰਦਾ, ਨਵੀਂ 'ਚ ਵੀ ਹੁੰਦਾ, ਕੋਈ ਗੱਲ ਨਹੀਂ, ਇਹ ਸਹੀ ਘੁੰਮਦੀ ਹੈ ਜਮਾਂ ਬਿਲਕੁਲ
ਇੱਕ ਨਾ ਮੈਨੂੰ ਬੜੇ ਸਪੈਸ਼ਲ ਬਾਈਆਂ ਨੇ ਆਖਿਆ, ਯਾਰ ਬਾਈ ਤਾਂ ਐਵੇਂ ਮਾਰੀ ਜਾਂਦਾ ਪਿਆ ਵਾ, ਉਹਦੇ ਨਟ ਨਹੀਂ ਗਾ, ਛੇਕ ਨਹੀਂ ਗੇ ਸਹੀ ਹੋਣੇ ਹੈਗੇ।
ਬਿਲਕੁਲ ਸਹੀ ਆਏ ਨੇ ਜੀ।
ਹਾਂ, ਬਿਲਕੁਲ ਛੇਕ ਵੀ ਸਹੀ ਹੈ। ਚਲ ਮੇਰਾ ਵੀ ਸਵਾਲ ਹੈਗਾ ਸੀ ਬਾਈ, ਮੈਂ ਤੁਹਾਨੂੰ ਕੀਤਾ ਸੀ ਤੇ ਜਦੋਂ ਆਪਾਂ ਫੋਨ ਲਾਇਆ ਵੀ ਬਾਈ ਜੀ ਹੁੰਦੇ ਆ ਛੇਕ ਕਿੱਦਾਂ ਹਨਾ, ਵੀ ਤੁਸੀਂ ਮੈਨੂੰ ਉਹਦਾ ਫੋਨ 'ਚ ਹੀ ਦੱਸਤਾ ਸੀ ਵੀ ਵੀ ਆਹ ਕੰਮ ਹੋਣਾ ਵਾ।
ਅੱਛਾ ਜੀ। ਹਾਂਜੀ ਹਾਂਜੀ, ਠੀਕ।
ਤੇ ਬਾਕੀ ਇਹ ਦੇਵ ਮਸ਼ੀਨ ਆਪਣੇ ਨੇੜਲੇ ਪਿੰਡ ਦੀ ਸੀ ਤੇ
ਇੱਕ ਇੱਕ ਇਹਦਾ ਸਪਰਿੰਗ ਦਾ ਵੀ ਮਸਲਾ ਸੀਗਾ, ਆਹ ਪੂਰੀ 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 ਇਕੱਠੀ ਨਹੀਂ ਸੀ ਹੁੰਦੀ। ਇਹ ਅਸੀਂ ਆਨਸਰ ਦੇਖ ਲਿਆ ਜੀ। ਇਹ ਪੁਲੀ ਆ ਗੁੱਲੀਆਂ ਦੇ ਵਿੱਚ ਸਹੀ ਗਈ ਹੈ ਜੀ ਪੂਰੀ। ਠੀਕ ਹੈ ਜੀ, ਆਹ ਗੁੱਲੀਆਂ ਬਾਹਰ ਸੀਗੀਆਂ, ਅੰਦਰ ਸੀਗੀਆਂ, ਪੁਲੀ ਖੁੱਲਦੀ ਖੁੱਲੀ ਸੀਗੀ ਪੁਲੀ।
ਜੀ। ਇਹ
ਠੀਕ ਹੈ ਜੀ, ਇਹ ਇੱਕੀ ਸੱਤਰ ਤੇ ਵੀ ਹੁਣ ਚੋਕ ਨਹੀਂ ਹੋਊਗੀ।
ਇਹ ਨਾ ਆਪਣਾ
ਥ੍ਰੈਸ਼ਰ ਚੋਕ ਹੋਣ ਦਾ ਮਸਲਾ।
ਹਾਂਜੀ, ਦੂਜਾ ਇਹਦਾ ਗਾਈਡਰਮ ਦਾ ਬੜਾ ਨੁਕਸ ਹੈ ਜੀ ਆਹ।
ਇੱਕ ਆਪਣਾ ਨਾ ਆ ਬਾਈ ਭੁੱਲਰ ਜੀ ਪਾਉਂਦੇ ਹੁੰਦੇ ਸੀ ਰਿਕਾਰਡਿੰਗ ਆਪਦੀ ਹਨਾ, ਵੀ ਮੇਰੇ ਆਹ ਨੁਕਸ ਪੈ ਗਿਆ, ਆਹ ਨੁਕਸ ਪੈ ਗਿਆ।
ਹਾਂਜੀ ਹਾਂਜੀ ਹਾਂਜੀ
ਬੜੇ ਬੰਦਿਆਂ ਨੇ ਇਸ ਬੰਦੇ ਨੂੰ ਮਜ਼ਾਕ ਕਰਦੇ ਸੀ। ਮੈਨੂੰ ਸਪੈਸ਼ਲ ਫੋਨ ਲਾ ਕੇ ਆਖਿਆ ਸੀ, ਨਹੀਂ ਯਾਰ ਉਹਦਾ ਤਾਂ ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ ਵਾ, ਵੀ ਉਹਦਾ ਐਵੇਂ ਹੀ ਖਰੇ ਬੋਲਦਾ ਰਹਿੰਦਾ, ਪੁੱਛਦਾ ਰਹਿੰਦਾ ਵਾ।
ਹਾਂਜੀ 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 ਹਾਂਜੀ
ਤੇ ਬਾਕੀ ਨਹੀਂ, ਬਾਈ ਦੇ ਨਾਲ ਵਾਕਈ ਹੀ ਕੰਮ ਵੀ ਹੈਗਾ ਸੀ, ਵਿਗੜ ਜਾਂਦਾ ਰਿਹਾ ਵਾ ਕੰਮ।
ਹੈਗੀ ਸੀ ਮਸ਼ੀਨ ਦੇ ਬੜੇ ਨੁਕਸ
ਹਾਂਜੀ।
ਹਾਂ, ਤੇ ਬਾਈ ਸਪੈਸ਼ਲ ਆਇਆ ਵਾ ਉਥੋਂ ਨੁਕਸ ਕੱਢਣ ਮਸ਼ੀਨ ਤੇ।
ਸੀਗੇ ਜੀ ਇਹਦੇ ਜੀ ਬਾਈ ਦੇ। ਸਪੈਸ਼ਲ ਆਇਆ ਸੀ।
ਇੱਕ ਬਾਈ
ਇਹ ਬਾਈ ਨੇ ਆਪਣਾ ਬਹੁਤ ਸਾਥ ਦਿੱਤਾ, ਸੀਜ਼ਨ 'ਚ ਵੀ ਫੋਨ ਕਰਦਾ ਰਿਹਾ ਬਾਈ ਨਾਭੇ ਵਾਲਾ, ਤੇ ਹੁਣ ਵੀ ਆਪਣੇ ਫੋਨ ਤੇ ਕਹੇ ਤੇ ਆ ਗਿਆ ਜੀ।
ਹਾਂਜੀ ਹਾਂਜੀ,
ਤੇ ਇੱਕ ਇਹਦਾ
ਇੱਕ ਇਹ ਗੈਡਰਮ ਦਾ ਜੀ, ਇਹ ਗੈਡਰਮ ਆਹ ਮੁੰਡਾ ਮਿਸਤਰੀ ਆ ਸਾਡੇ, ਇਹਦੇ ਕੋਲ ਆਪਣੀਆਂ ਦੋ ਕੰਬਾਈਨਾਂ ਨੇ, ਆਪਣਾ ਭਰਾ ਮਤਲਬ ਭਤੀਜਾ ਮੇਰਾ, ਇਹਦਾ ਭਰਾ ਇਹ ਡੈਡੀ ਮੇਰਾ।
ਪੁੱਛੇ ਪਿੱਛੇ ਹੋ ਜਾ।
ਭਾਜੀ ਮੇਰਾ ਮੁੰਡਾ।
ਇਹ ਗੈਡਰਮ ਚ ਬਾਈ ਨੁਕਸ ਸੀਗਾ, ਇਹ ਵੱਧ ਘੱਟ ਬਣਿਆ ਸੀ, ਥ੍ਰੈਸ਼ਰ ਤੋਂ ਮਾਲ ਨਹੀਂ ਲੈਣ ਹੁੰਦਾ ਸਹੀ। ਇੱਕ ਇਹ ਗੈਡਰਮ ਵੀ ਸਹੀ ਨਹੀਂ ਬਣਿਆ ਹੋਇਆ, ਇਹ ਵੀ ਅਸੀਂ ਇਹ ਰੀਪਰ ਵਾਲੇ ਹਿਸਾਬ ਹਿਸਾਬ ਨਾਲ ਬਣਿਆ ਹੋਇਆ,
ਇਹ ਹੈ ਬਾਈ ਰੀਪਰ ਦਾ।
ਤੂੜੀ ਵਾਲੀ ਮਸ਼ੀਨ ਦਾ
ਪਤਾ ਨਹੀਂ ਤੂੜੀ ਵਾਲੀ ਮਸ਼ੀਨ 'ਚ ਏਦਾਂ ਹੁੰਦਾ, ਪਤਾ ਨਹੀਂ ਉਹਨੇ ਤੂੜੀ ਵਾਲਾ ਪਾਇਆ ਕੀ ਕਰਿਆ, ਹੁਣ ਰੱਬ ਜਾਣੇ।
ਪੱਤੀ।
ਇਹ ਪੱਤੀ ਵੈਲਡ ਕੀਤੀ ਹੋਈ ਸੀ, ਅਸੀਂ ਹੁਣ ਇਹਨੂੰ ਪੱਤੀ ਆਹ ਲਾਵਾਂਗੇ ਜੀ। ਆਹ ਦਿਖਾ ਦੇ, ਆਹ ਵਾਲੇ ਇਹ ਪੱਤੀ ਅਸੀਂ ਸਪੈਸ਼ਲ ਲੈ ਕੇ ਆਏ ਆ ਪੁੱਛ ਕੇ ਬਾਈ ਨੂੰ ਵੀ ਜੇ ਤੇਰੇ ਸੁਰਾਖ ਨਹੀਂ ਹੈਗੇ ਤਾਂ ਇਹ ਸੁਰਾਖ ਉੱਥੇ ਪਾ ਲਾਜ਼ਮਾ ਤੇ ਕੱਟੇ ਆਉਂਦੇ ਨੇ ਸਾਡੇ।
ਜੀ ਜੀ, ਮਤਲਬ ਬਿਨਾ ਬਿਨਾ ਸੁਰਾਖ ਤੋਂ ਨਾ ਬਿਲਡਿੰਗ ਕਰੀ ਹੋਈ ਸੀ।
ਇਹ ਸਤਨਾਮ ਕੰਬਾਈਨ। ਹਾਂਜੀ, ਇਹ ਬਿਨਾਂ ਸੁਰਾਖਾਂ ਤੋਂ ਵੈਲਡਿੰਗ ਕਰੀ ਸੀ ਅਸੀਂ। ਨਹੀਂ ਫਿਰ ਜੇ ਸੁਰਾਖ ਹੁੰਦੇ ਤਾਂ ਅਸੀਂ ਇਹ ਬਿਨਾਂ ਸੁਰਾਖਾਂ ਤੋਂ ਲੈ ਕੇ ਆਉਣੀ ਸੀ, ਇੱਥੇ ਖਰਾਬ ਤੇ ਸੁਰਾਖ ਲਾਉਣੇ, ਇਹੀ ਪੱਤੀ ਪਾ ਕੇ ਦੇਣੀ ਸੀਗੀ ਇਹਨਾਂ ਨੂੰ।
ਜੀ ਜੀ।
ਇਹ ਹੁਣ ਅਸੀਂ ਪੱਤੀ ਬਣਾ ਕੇ ਗੈਡਰਮ ਦਾ ਕਣਕ ਦਾ ਸੀਜ਼ਨ ਦਾ ਐਡਜਸਟਮੈਂਟ ਕਰਾਂਗੇ ਤੇ ਝੋਨੇ 'ਚ ਇਹਨਾਂ ਨੂੰ ਨਵਾਂ ਗੈਡਰਮ ਬਣਾ ਕੇ ਦੇਵਾਂਗੇ।
ਇੱਕ ਬਾਈ ਨੇ ਕਿਸ਼ਤੀ ਦਾ ਅਹ, ਕੱਢਿਆ ਨੁਕਸਾ।
ਹਾਂਜੀ, ਕਿਸ਼ਤੀ ਦਾ ਕਿਸ਼ਤੀ ਦੀ ਹੇਠਲੀ ਕਿਸ਼ਤੀ ਦੀ ਸਟੋਕ ਜ਼ਿਆਦਾ ਹੈ ਜੀ, ਜਿਹਦੇ ਕਾਰਨ ਉਹ ਦਾਣੇ ਤੋੜਨ ਦਾ ਜ਼ਿਆਦਾ ਚੱਕਰ ਹੈ ਮਸ਼ੀਨ ਦਾ, ਉਹ ਵੀ ਅਸੀਂ ਸੈੱਟ ਕਰਕੇ ਦੇਵਾਂਗੇ।
ਹੂੰ,
ਠੀਕ ਹੈ ਜੀ।
ਠੀਕ ਠੀਕ ਹੈ ਬਾਈ ਜੀ, ਪਹਿਲੋਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਵੀਰ ਦੀ ਹੈਲਪ ਕਰਨ ਆਏ ਜੋ।
ਨਹੀਂ ਨਾ, ਕੋਈ ਗੱਲ ਨਹੀਂ, ਭਰਾ ਹੈ ਆਪਣਾ। ਨਹੀਂ ਨਹੀਂ, ਠੀਕ ਹੈ ਜੀ ਗੱਲ।
ਹਾਂਜੀ ਹਾਂਜੀ।
ਇਹਨਾਂ ਵੱਲੋਂ ਮੈਂ ਤੁਹਾਡੇ ਵੱਲੋਂ ਵੀ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਂ, ਬਹੁਤ ਬਹੁਤ ਧੰਨਵਾਦ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਹਾਂਜੀ, ਕੋਈ ਗੱਲ ਨਹੀਂ।
ਨਹੀਂ ਤਾਂ ਕੋਈ ਤਾਂ ਕਿਸੇ ਦੀ ਸੁਣਦਾ ਹੀ ਨਹੀਂ ਹੈਗਾ।
ਨਹੀਂ, ਇਹ ਬਾਈ ਨੇ ਤਾਂ ਬਹੁਤ ਸਾਥ ਦਿੱਤਾ ਆਪਣਾ, ਸੀਜ਼ਨ 'ਚ ਵੀ ਫੋਨ ਕਰਦਾ ਰਿਹਾ, ਕੱਲੀ ਕੱਲੀ ਗੱਲ ਦੱਸਦਾ ਰਿਹਾ।
ਹਾਂਜੀ ਹਾਂਜੀ, ਕਰਦਾ ਰਿਹਾ ਜੀ। ਹਾਂਜੀ
ਹਾਂਜੀ।
ਹੁਣ ਵੀ ਆਪ ਫੋਨ ਕਰਕੇ ਮੈਨੂੰ ਕਹਿੰਦਾ ਰਿਹਾ, ਦੱਸੋ ਕਦੋਂ ਆਈਏ, ਕਦੋਂ ਆਈਏ।
ਹਾਂਜੀ ਹਾਂਜੀ ਇਹ ਥੋੜਾ ਜਿਹਾ ਇਹਨਾਂ ਨੇ ਵੀ ਡਿਲੇ ਕਰਤਾ ਕੰਮ
ਹੂੰ ਹੂੰ
ਹਾਂਜੀ।
ਤੇ ਕੋਈ ਸਾਡੇ ਕੋਲ ਵੀ ਟਾਈਮ ਥੋੜਾ ਸੀ, ਅਸੀਂ ਟਾਈਮ ਥੋੜਾ ਲੈ ਕੇ ਹੀ ਆਏ ਆ, ਤਾਂ ਹੀ ਅਸੀਂ ਆਪਣੀ ਸਪੈਸ਼ਲ ਗੱਡੀ 'ਚ ਆਏ ਆ, ਕੋਈ ਗੱਲ ਨਹੀਂ ਜੀ।
ਬਾਕੀ ਅਪੀਲ ਆ ਆਪਣੇ ਜਿੰਨੇ ਵੀ ਕੰਬਾਈਨ ਵਾਲੇ ਭਰਾ, ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਜੇ ਕਿਸੇ ਦੀ ਖੜ ਜਾਂਦੀ ਹੈ, ਇਹਨਾਂ ਤਾੜੀ ਮਾਰ ਕੇ ਨਾ ਕੋਲੋਂ ਹੱਸ ਕੇ ਲੰਘ ਕੇ ਜਾਇਆ ਕਰੋ, ਲਾਈਨ ਦੀ ਖੜ ਗਈ ਵੀ ਦੀ ਖੜ ਗਈ ਉਹ।
ਹਾਂ ਬਾਈ, ਇਹ ਵੀ ਅਸੀਂ ਗੱਲ ਕਹਿੰਦੇ ਆ, ਬਾਈ ਮਿੰਦੇ ਨੂੰ ਵੀ ਕਿਹਾ ਵੀ ਜਿੱਦਾਂ ਏਰੀਏ ਦੇ ਬੰਦੇ ਨੇ ਕੰਬਾਈਨ ਵਾਲੇ ਆ, ਬਾਈ ਨਾਲ ਧੱਕਾ ਹੋਇਆ, ਦੇਵ ਵਾਲਿਆਂ ਨੇ ਇਹਦੀ ਪ੍ਰੋਬਲਮ ਨਹੀਂ ਸੁਣੀ।
ਹੂੰ
ਠੀਕ ਹੈ ਜੀ, ਤੇ ਸਾਰੇ ਮਸ਼ੀਨਾਂ ਵਾਲੇ ਇਕੱਠੇ ਹੋ ਕੇ ਉਹਨਾਂ ਨੂੰ ਕਹਿੰਦੇ ਬਾਈ ਆਹ ਕੰਮ ਕਰੋ, ਕਿਉਂਕਿ ਮਸ਼ੀਨਾਂ ਦਾ ਗਾਹਕ ਦਾ ਤੇ ਮਸ਼ੀਨਾਂ ਵਾਲਿਆਂ ਦਾ ਵਾਹ ਪੈਂਦਾ ਰਹਿੰਦਾ, ਫਿਰ ਵੀ ਲੋੜ ਹੈ ਜੀ, ਏਰੀਏ 'ਚ ਬਦਨਾਮੀ ਹੈ ਜੀ।
ਹੂੰ ਹੂੰ ਸਾਥ ਦਿਆ ਕਰੋ ਮੇਰੇ ਭਰਾ ਇੱਕ ਦੂਜੇ ਦਾ। ਜੇ ਅੱਜ ਇਸ ਬਾਈ ਦੇ ਨਾਲ ਇਸ ਤਰ੍ਹਾਂ ਪ੍ਰੋਬਲਮ ਬਣਦੀ ਰਹੀ ਆ ਹਨਾ, ਭਲਕੇ ਆਪਣੇ ਨਾਲ ਵੀ ਬਣ ਸਕਦੀ ਆ।
ਹਾਂਜੀ, ਇਹਦੇ ਨਾਲ ਖੜਨਾ ਚਾਹੀਦਾ। ਹਾਂਜੀ, ਬਣ ਸਕਦੀ ਹੈ ਜੀ, ਇਕੱਠੇ ਹੋਇਆ ਕਰੋ।
ਹੈਂ, ਇਹ ਤਾਂ ਏਜੰਸੀਆਂ ਵਾਲੇ ਤਾਂ ਹੁਣ ਲੁੱਟਦੇ ਪਏ ਆ।
ਹਾਂਜੀ ਹਾਂਜੀ
ਹੈਂ, ਵੀ ਜਿਹੜੇ ਬਾਅਦ ਦੇ ਵਿੱਚ ਗੱਲ ਵੀ ਨਹੀਂ ਸੁਣਦੇ ਹੈਗੇ। ਬੜੇ ਮੁੰਡਿਆਂ ਨੇ ਬਾਈ ਜੀ ਮੈਨੂੰ ਫੋਨ ਆਉਂਦੇ ਹੁੰਦੇ ਆ, ਬਾਈ ਆ ਫਲਾਣੀ ਮਸ਼ੀਨ ਲੈ ਲਈ ਆ, ਕੰਪਨੀ ਵਾਲੇ ਆ ਨਹੀਂ ਰਹੇ, ਆ ਨਹੀਂ ਰਹੇ।
ਕੰਪਨੀਆਂ ਬਹੁਤਾਤਰ ਕੰਪਨੀਆਂ ਵਾਲੇ ਨਹੀਂ ਆਉਂਦੇ, ਵਿੱਚ ਬਹੁਤੀਆਂ ਕੰਪਨੀਆਂ ਵਾਲੇ ਵਿਚਾਰੇ ਅੱਧ ਬੋਲ ਵੀ ਆਉਂਦੇ ਨੇ, ਇਹ ਨਹੀਂ ਗੱਲ, ਬਹੁਤ ਸਹੀ ਨੇ।
ਹਾਂ, ਆਉਂਦੇ ਵੀ ਹੈਗੇ ਆ।
ਹਾਂਜੀ, ਸਾਡੇ ਭਾਦਸੋਂ 'ਚ ਤਕਰੀਬਨ ਮੈਨੂੰ ਲੱਗਦਾ ਕੋਈ ਕੰਪਨੀ ਵਾਲਾ ਸ਼ਾਇਦ ਨਹੀਂ ਹੈਗਾ ਜਿਹੜੇ ਕੰਪਲੇਂਟ ਤੇ ਪੂਰਾ ਆਉਂਦੇ ਨੇ। ਸਹੀ ਗੱਲ ਆ, ਕੋਈ ਗੱਲ ਨਹੀਂ ਜੀ, ਸਾਡੇ ਭਾਦਸੋਂ ਵਾਲੇ ਵਧੀਆ ਕੰਪਲੇਂਟ ਸੁਣਦੇ ਨੇ, ਇਹ ਨਹੀਂ ਗੱਲ ਜੀ।
ਹੂੰ ਹੂੰ ਤੇ ਇੱਕ ਨਾ ਮੁੰਡੇ ਦਾ ਆਇਆ ਸੀ ਮੈਨੂੰ ਕਾਲ, ਚਲੋ ਆਪਾਂ ਹੁਣ ਫਰਮ ਦਾ ਤਾਂ ਨਾਂ ਕੀ ਲੈਣਾ ਵਾ, ਤੇ ਉਹਨੇ ਫਿਰ ਮੈਨੂੰ ਰਿਕਾਰਡਿੰਗਾਂ ਚ ਮੇਰੇ ਕੋਲ ਹੈਗੀਆਂ ਵਾ, ਤੇ ਅੱਗੋਂ ਉਹਨਾਂ ਨੇ ਮਾੜਾ ਉਹਨੂੰ ਬੋਲਿਆ ਉਹਨਾਂ
ਹਾਂਜੀ ਹਾਂਜੀ, ਗੱਲ ਸਹੀ ਹੈ,
ਵੀ ਉਹ ਕੰਮ ਗਲਤ ਆ, ਵੀ ਅਗਲੇ ਦੀ ਵੀ ਸੁਣਨੀ ਚਾਹੀਦੀ ਆ।
ਸੁਣਨੀ ਚਾਹੀਦੀ ਹੈ ਜੀ, ਸਹੀ ਗੱਲ ਸਾਰੀ।
ਹਾਂਜੀ, ਚਲੋ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।